ਚਲੋ, ਸਬਜ਼ੀ ਤੇ ਬਣ ਗਈ, ਰੋਟੀ ਬਣਾ ਲਾਂ। ਗਰਮੀ ਤੇ ਕਿੰਨੀ, ਗਰਮੀ ਤੇ ਜਾਣ ਦਾ ਨਾਂ ਨਹੀਂ ਲੈਂਦੀ, ਬੁਰਾ ਹਾਲ ਹੋ ਗਿਆ। ਕਿਚਨ 'ਚ ਕੰਮ ਕਰਨਾ ਸਭ ਤੋਂ ਔਖਾ ਕੰਮ ਹੋਇਆ ਹੈ ਅੱਜ ਕੱਲ੍ਹ ਤੇ। ਉਹ ਵਧੀਆ ਲੋਕ ਜਿਹੜੇ ਬਣੀ ਬਣਾਈ ਬਾਹਰੋਂ ਹੀ ਖਾ ਲੈਂਦੇ ਆ। ਕੰਮ ਤੇ ਆਪੇ ਕਰਨਾ ਪੈਣਾ ਹੈ, ਭਾਵੇਂ ਹੱਸ ਕੇ ਕਰ ਲਓ, ਭਾਵੇਂ ਰੋ ਕੇ ਕਰ ਲਓ, ਕੰਮ ਤੇ ਕਰਨਾ ਹੀ ਪੈਣਾ ਹੈ। ਚਲੋ, ਸਬਜ਼ੀ ਰੈਡੀ ਹੋ ਗਈ ਹੈ, ਫਟਾਫਟ ਬਣਾ, ਮੈਂ ਰੋਟੀ ਦੀ ਤਿਆਰੀ ਕਰਾਂ।
ਯਾਰ, ਕਰ ਦੇ ਜਲਦੀ ਰੋਟੀ ਪੈਕ।
ਹਾਂਜੀ, ਕਰਦੀ ਤੇ ਪਈ ਆ।
ਜਲਦੀ ਕਰ ਦੇ ਯਾਰ, ਮੈਂ ਲੇਟ ਹੋ ਜਾਣਾ ਈ।
ਯਾਰ, ਸਬਜ਼ੀ ਬਣਾਤੀ ਹੈ, ਤੁਹਾਡੀ ਫੇਵਰਟ ਪਨੀਰ ਦੀ ਸਬਜ਼ੀ ਬਣਾਤੀ ਹੈ।
ਚੱਲ ਜਲਦੀ ਕਰ, ਫੇਵਰਟ ਮੈਂ
ਤੇ ਰੋਟੀ ਵੀ ਬਣਾ ਦੇਣੀ, ਥੋੜਾ ਸਬਰ ਕਰੋ, ਮੇਰੇ ਦੋ ਹੀ ਹੱਥ ਹੈ, ਚਾਰ ਤੇ ਹੈਗੇ ਨਹੀਂ।
ਯਾਰ, ਜਦੋਂ ਕਿਸੇ ਕੋਲ ਕੰਮ ਕਰੀਏ ਨਾ, ਉਹ ਨਹੀਂ ਨਾ ਸੁਣਦੇ ਇਹ ਗੱਲ।
ਉਹ ਨਹੀਂ ਸੁਣਦੇ, ਘਰ ਦੇ ਤੇ ਸੁਣਦੇ ਆ, ਘਰ ਵਾਲੀ ਤੇ ਸਾਰਾ ਰੋਅਬ ਪਾ ਦਿਆ ਕਰੋ। ਉਹ ਨਾ ਸੁਣਨ ਨਾ ਸੁਣਨ, ਮੈਂ ਸੁਣਦੀ ਵੀ ਆ।
ਚੱਲ ਹੁਣ ਗੱਲਾਂ ਨਾ ਮਾਰ, ਕਰ ਦੇ ਜਲਦੀ।
ਤੁਸੀਂ ਮੇਰੀ ਕੋਈ ਗੱਲ ਤੇ ਮੰਨਦੇ ਨਹੀਂ, ਮੇਰੀ ਵੀ ਕੋਈ 2 ਮਿੰਟ ਖੜੇ ਹੋ ਕੇ ਗੱਲ ਸੁਣ ਲਓ, ਮੈਂ ਕੀ ਕਹਿੰਦੀ ਪਈ ਆ। ਕਿੰਨੇ ਦਿਨ ਨੂੰ ਏਸੀ ਲਵਾ ਦਿਓ ਇੱਕ।
ਲਵਾ ਦੂੰਗਾ ਏਸੀ, ਮੈਂ ਕਿਹਾ ਨਹੀਂ ਲਵਾਉਣਾ।
ਤੁਸੀਂ ਤੇ ਹਮੇਸ਼ਾ ਹੀ ਕਹਿੰਦੇ ਹੋ ਲਵਾ ਦੂੰਗਾ, ਲਵਾ ਦੂੰਗਾ। ਕਿੰਨੇ ਸਾਲ ਹੋ ਗਏ ਮੈਨੂੰ ਸੁਣਦਿਆਂ।
ਚੱਲ ਰੋਟੀ ਬਣਾ, ਕੋਈ ਨਹੀਂ, ਲਵਾ ਦੇਣਾ।
ਰੋਟੀ ਤੇ ਬਣਾਣੀ ਹੈ, ਉਹ ਤੇ ਸਾਡਾ ਫਰਜ਼ ਹੈ, ਉਹ ਤੇ ਬਣਾ ਕੇ ਦਵਾਂਗੀ। ਸਾਡੇ ਤੇ ਫਰਜ਼ ਹੈ ਜਿਹੜੇ ਆਪਾਂ ਤੇ ਕਰਾਂਗੇ, ਜਿਹੜਾ ਆਪਣਾ ਫਰਜ਼ ਹੈ ਉਹ ਨਹੀਂ ਤੁਹਾਨੂੰ ਪਤਾ ਲੱਗਦਾ। ਰੋਟੀ ਬਣਾ ਦੇ, ਰੋਟੀ ਸਬਜ਼ੀ ਤੁਹਾਨੂੰ ਸਾਰੀਆਂ ਚੀਜ਼ਾਂ ਟਾਈਮ ਸਿਰ ਮਿਲ ਜਾਣ। ਠੀਕ ਹੈ, ਵਹੁਟੀ ਦਾ ਫਰਜ਼ ਹੈ ਰੋਟੀ ਬਣਾ ਕੇ ਦੇਵੇ, ਆਦਮੀ ਦੇ ਵੀ ਫਰਜ਼ ਹੈ ਜਨਾਨੀ ਨੂੰ ਖੁਸ਼ ਰੱਖਣਾ। ਇੱਕ ਏਸੀ ਤੇ ਲਵਾਇਆ ਨਹੀਂ ਜਾਂਦਾ। ਗੱਲਾਂ ਕਰਦੇ ਵੱਡੀਆਂ ਵੱਡੀਆਂ। ਚਲੋ, ਰੋਟੀ ਤੇ ਬਣ ਗਈ, ਫੜਾਵਾਂ। ਐਵੇਂ ਮੇਰੇ ਕਰਕੇ ਲੇਟ ਹੋ ਗਏ ਨਾ ਅੱਜ ਵੀ, ਫਿਰ ਮੈਨੂੰ ਹੀ ਬੋਲਣਗੇ ਕਿ ਤੇਰੇ ਕਰਕੇ ਲੇਟ ਹੋਏ। ਬਲਕਿ ਮੈਂ ਟਾਈਮ ਸਿਰ ਸਾਰੇ ਕੰਮ ਕਰ ਹੀ ਦਿੰਦੀ ਹਾਂ, ਫਿਰ ਵੀ ਇਹਨਾਂ ਨੂੰ ਵਜ੍ਹਾ ਮੇਰੀ ਲੱਗਦੀ ਕਿ ਮੈਂ ਲੇਟ ਕਰਾਉਂਦੀ ਹਾਂ। ਹੋ ਗਏ ਤਿਆਰ ਤੁਸੀਂ?
ਆਹੋ।
ਹਲੋ, ਖਾ ਲਓ ਰੋਟੀ। ਖਾ ਕੇ ਵੇਖੋ, ਟੇਸਟੀ ਹੈ ਪਨੀਰ।
ਟੇਸਟੀ ਆ, ਟੇਸਟੀ ਬਣਾਉਣੀ ਤੂੰ।
ਬਣਾਉਂਦੀ ਤੇ ਟੇਸਟੀ ਆ, ਪਰ ਫਿਰ ਵੀ ਹਰ ਵਾਰੀ ਤਾਰੀਫ ਸੁਣਨ ਦੀ ਆਦਤ ਪੈ ਗਈ ਮੈਨੂੰ।
ਬਹੁਤ ਵਧੀਆ।
ਠੀਕ ਹੈ ਨਾ? ਖਾ ਕੇ ਤੇ ਮਨ ਖੁਸ਼ ਹੋ ਗਿਆ ਨਾ, ਹਨਾ? ਵੇਖੋ ਕਿੰਨੀ ਗਰਮੀ ਹੈ।
ਹਾਂ।
ਹੈਗੀ ਹੈ ਕਿ ਨਹੀਂ ਗਰਮੀ? ਕਿੰਨਾ ਮਨ ਕਾਹਲਾ ਕਾਹਲਾ ਪੈਂਦਾ ਹੈ।
ਮੇਰਾ ਮਨ ਬੜਾ ਕਾਹਲਾ ਪੈਂਦਾ, ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ ਹੁਣ। ਪਹਿਲੇ ਨਹੀਂ ਸੀ ਲੱਗਦੀ, ਹੁਣ ਪਤਾ ਨਹੀਂ ਕਿਉਂ ਗਰਮੀ ਜ਼ਿਆਦਾ ਹੀ ਵੱਧ ਗਈ ਹੈ।
ਪਹਿਲਾਂ ਵੀ ਤੇ ਆਪਾਂ ਰਹਿੰਦੇ ਹੀ ਹਾਂ ਏਸੀ ਤੋਂ ਬਿਨਾਂ, ਤੂੰ ਏਸੀ ਏਸੀ ਲਾਈ ਰੱਖਦੀ।
ਰਹਿੰਦੇ ਤੇ ਸੀ, ਪਰ ਵਾਤਾਵਰਨ ਇੰਨਾ ਨਹੀਂ ਸੀ, ਹੁਣ ਜ਼ਿਆਦਾ ਹੀ ਗਰਮੀ ਹੋ ਗਈ ਹੈ। ਹੁਣ ਤੇ ਕਿਤੇ ਠੰਡੀ ਹਵਾ ਵੀ ਨਹੀਂ ਚੱਲਦੀ, ਨਹੀਂ ਤਾਂ ਬੰਦਾ ਬਾਹਰ ਉੱਪਰ ਕੋਠੇ ਬਹਿ ਜਾਂਦਾ ਕਿਤੇ। ਅੱਜ ਕੱਲ੍ਹ ਨਹੀਂ ਗੁਜ਼ਾਰਾ ਹੈਗਾ। ਵੇਖੋ ਨਾ, ਸਾਰੇ ਘਰ ਦੇ ਕੰਮ ਵੀ ਕਰਦੀ ਹਾਂ, ਤੁਹਾਨੂੰ ਟਾਈਮ ਸਿਰ ਭੇਜ ਵੀ ਦਿੰਦੀ ਆਫਿਸ ਕਿ ਨਹੀਂ ਭੇਜਦੀ? ਹਨਾ, ਭੇਜਦੀ ਹਾਂ ਨਾ, ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਪਈ ਨਾ ਮੈਂ।
ਆਹੋ। ਚੱਲ ਕੋਈ ਨਹੀਂ, ਲਵਾ ਦਾਂਗਾ ਏਸੀ।
ਲਵਾ ਦੋਗੇ?
ਹਾਂ।
ਸੱਚੀ ਕਿ ਲਾਰੇ ਹੀ ਲਾਉਂਦੇ ਪਏ ਹੋ ਹਰ ਸਾਲ ਵਾਰੀ?
ਲਵਾ ਦਾਂਗਾ, ਲਵਾ ਦਾਂਗਾ।
ਹਰ ਸਾਲ ਤੁਸੀਂ ਮੈਨੂੰ ਇਹੀ ਗੱਲਾਂ ਕਰਕੇ ਟਾਲ ਦਿੰਦੇ ਹੋ ਕਿ ਲਵਾ ਦਾਂਗਾ ਅਗਲੇ ਸਾਲ, ਲਵਾ ਦਾਂਗਾ ਅਗਲੇ ਸਾਲ। ਕਿੰਨੇ ਸਾਲ ਹੋ ਗਏ ਹੈ ਮੈਨੂੰ ਤੁਹਾਡੇ ਲਾਰੇ ਸੁਣਦੇ ਆ।
ਅਗਲੇ ਸਾਲ ਪੱਕਾ ਲਵਾ ਦੂੰਗਾ।
ਪੱਕਾ ਲਵਾ ਕੀ ਅਗਲੇ ਸਾਲ? ਇੰਨਾ ਸਬਰ ਕਰਾਂ ਮੈਂ? ਹਰ ਵਾਰੀ ਤੁਹਾਡੀ ਇਹੀ ਲਾਰਾ, ਅਗਲੇ ਸਾਲ, ਅਗਲੇ ਸਾਲ। ਮੈਂ ਕਿਹਾ ਹੁਣ ਲਵਾ ਦੋਗੇ, ਫੇਰ ਅਗਲੇ ਸਾਲ ਦਾ ਲਾਰਾ ਲਾਈ ਜਾਂਦੇ ਪਏ ਹੋ।
ਕੋਈ ਨਹੀਂ, ਲਵਾ ਦਾਂਗਾ ਅਗਲੇ ਸਾਲ।
ਲਵਾ ਦਾਂਗਾ। ਸਾਡੇ ਤੋਂ ਨਾ, ਸਹੀ ਗੱਲ ਕਵਾਂ, ਮਾੜੇ ਮਾੜਿਆਂ ਨੇ ਲਵਾ ਲਏ ਏਸੀ, ਫਿਰ ਵੀ ਤੁਸੀਂ ਨਹੀਂ ਵੇਖਦੇ ਕਿ ਹਰ ਘਰ ਏਸੀ ਹੈਗਾ ਤੇ ਆਪਣੇ ਘਰ ਨਹੀਂ ਹੈਗਾ।
ਫਿਰ ਲਵਾ ਲਏ ਤੇ ਕੀ ਉਹਨਾਂ ਨੇ ਆਪਣੇ ਪੈਸਿਆਂ ਨਾਲ ਲਵਾਏ ਆ?
ਤੇ ਮੈਂ ਕਦੋਂ ਕਿਹਾ ਸਾਡੇ ਪੈਸੇ ਨਾਲ ਲਵਾਏ? ਉਹਨਾਂ ਨੇ ਆਪਣੇ ਪੈਸਿਆਂ ਨਾਲ ਹੀ ਲਵਾਏ ਹੈ। ਤੇ ਸਾਡੇ ਕੋਲ ਕਿਹੜੇ ਪੈਸੇ ਧੇਲੇ ਦੀ ਕਮੀ ਹੈ? ਕੋਈ ਕਮੀ ਹੈਗੀ ਸਾਨੂੰ? ਰੱਬ ਦਾ ਦਿੱਤਾ ਸਭ ਕੁਛ ਹੈ ਸਾਡੇ ਕੋਲ, ਫਿਰ ਵੀ ਨਹੀਂ ਤੁਸੀਂ ਲਵਾ ਕੇ ਦਿੰਦੇ ਪਏ।
ਗੱਲ ਪੈਸੇ ਦੀ ਨਹੀਂ ਆ, ਮੈਂ ਏਸੀ ਤਾਂ ਨਹੀਂ ਲਵਾ ਕੇ ਦਿੰਦਾ ਕਿਉਂਕਿ ਗਰਮੀ ਹੋਰ ਵੱਧ ਜਾਣੀ ਫਿਰ।
ਗਰਮੀ ਹੋਰ ਵੱਧ ਜਾਣੀ? ਗਰਮੀ ਕਿਵੇਂ ਵਧਣੀ ਹੈ? ਸਗੋਂ ਘਰ ਸਾਡਾ ਠੰਡਾ ਹੋਏਗਾ, ਕਮਰਾ ਕਿੰਨਾ ਰੂਮ ਠੰਡਾ ਰਹੇਗਾ, ਗਰਮੀ ਕਿਵੇਂ ਵੱਧ ਜਾਣੀ ਹੈ? ਤੁਸੀਂ ਤੇ ਉਲਟੀ ਗੱਲਾਂ ਕਰਦੇ ਹੋ ਜਦੋਂ ਵੀ ਕਰਦੇ ਹੋ।
ਵੱਧ ਜਾਣੀ ਨਾ ਗਰਮੀ।
ਦੱਸੋ ਕਿਵੇਂ ਵਧਣੀ ਹੈ?
ਅੱਛਾ, ਤੂੰ ਮੈਨੂੰ ਇਹ ਦੱਸ, ਏਸੀ ਠੰਡਾ ਕਿੱਦਾਂ ਕਰਦਾ ਕਮਰਾ?
ਠੰਡਾ ਕਿਵੇਂ ਕਰਦਾ? ਲੈ, ਏਸੀ ਲਾਓਗੇ ਕਮਰਾ ਠੰਡਾ ਹੀ ਹੋਣਾ ਹੈ।
ਠੰਡੀ ਹਵਾ ਮਾਰਦਾ?
ਹਾਂ।
ਜਿਹੜਾ ਉਹਦਾ ਕੰਪਰੈਸ਼ਰ ਲੱਗਾ ਹੁੰਦਾ ਬਾਹਰ, ਗਰਮ ਹਵਾ ਮਾਰਦਾ ਨਾ?
ਤੇ ਬਾਹਰ ਗਰਮ ਜਾਣੀ ਹੈ, ਘਰ ਤੇ ਠੰਡਾ ਹੀ ਰਹਿਣਾ ਹੈ।
ਜਿਹੜੀ ਹਵਾ ਬਾਹਰ ਜਾਂਦੀ ਗਰਮ, ਤੇ ਉਹ ਹਵਾ ਕਿੱਥੇ ਜਾਂਦੀ ਫਿਰ?
ਵਾਤਾਵਰਨ 'ਚ ਜਾਂਦੀ, ਹੋਰ ਕਿੱਥੇ ਜਾਊਗੀ?
ਤੂੰ ਖੁਦ ਸੋਚ, ਜਿਹੜੀ ਗਰਮ ਹਵਾ ਸੁੱਟਦਾ ਵਾ ਬਾਹਰ ਏਸੀ, ਤੇ ਉਹ ਹਵਾ ਗਰਮ ਨਹੀਂ ਹੁੰਦੀ?
ਇਹ ਹਵਾ ਤੇ ਗਰਮ ਹੁੰਦੀ ਹੈ, ਤਾਂ ਹੀ ਕਹਾਂ ਅੱਜ ਕੱਲ੍ਹ ਹਵਾ ਤੇ ਬਹੁਤ ਗਰਮ ਹੈ।
ਇਸੇ ਕਰਕੇ ਪਹਿਲਾਂ ਨਾਲੋਂ ਗਰਮੀ ਜ਼ਿਆਦਾ ਹੋ ਗਈ ਆ।
ਹਾਂ, ਉਹ ਗਰਮੀ ਤੇ ਬਹੁਤ ਜ਼ਿਆਦਾ, ਇਸ ਸਾਲ ਤੇ ਜ਼ਿਆਦਾ ਹੀ ਕੁਛ ਵੱਧ ਗਈ ਹੈ।
ਉਹਦਾ ਕਾਰਨ ਇਹੀ ਆ ਨਾ, ਕਿੰਨੇ ਘਰਾਂ 'ਚ, ਹਰ ਘਰ 'ਚ ਏਸੀ ਹੋਊਗਾ, ਮੋਲ 'ਚ, ਦੁਕਾਨਾਂ 'ਚ, ਗੱਡੀਆਂ ਕਾਰਾਂ ਦੇ ਵਿੱਚ। ਕਿੰਨੀਆਂ ਗੱਡੀਆਂ ਹਰ ਰੋਜ਼ ਨਵੀਆਂ ਨਿਕਲਦੀਆਂ ਜਿਹੜੀਆਂ ਰੋਡ ਤੇ ਆਉਂਦੀਆਂ ਵਾਂ। ਤੂੰ ਹੁਣ ਬਾਜ਼ਾਰ ਵਿੱਚ ਜਾ ਕੇ ਵੇਖ, ਏਸੀ ਵਾਲੀ ਦੁਕਾਨਾਂ ਤੇ ਭੀੜਾਂ ਲੱਗੀਆਂ ਜਿਵੇਂ ਫ੍ਰੀ ਵਿਕੰਦੇ ਆ। ਕਿੰਨਾ ਏਸੀ ਲੱਗਣ ਡਿਆ ਵਾ।
ਹਾਂ, ਜਣੇ ਖਣੇ ਨੇ ਏਸੀ ਲਵਾ ਲਿਆ ਅੱਜ ਕੱਲ੍ਹ ਤੇ।
ਹਾਂ, ਤੂੰ ਗਰਮ ਹਵਾ ਜਿਹੜੀ ਉਹ ਵਾਤਾਵਰਨ 'ਚ ਜਾਣੀ ਹੈ, ਇਸੇ ਕਰਕੇ ਗਰਮੀ ਜ਼ਿਆਦਾ ਹੋਈ ਜਾਂਦੀ ਹੈ।
ਤਾਂ ਹੀ ਵਾਤਾਵਰਨ ਇੰਨਾ ਗਰਮ, ਕਿਤੇ ਬਾਹਰ ਕੋਠੇ ਵੀ ਚਲ ਜਾਓ ਨਾ, ਅੱਗੇ ਵਾਹਵਾ ਕੋਠੇ ਮੰਜੇ ਡਾਹ ਕੇ ਸੋ ਲੈਂਦੇ ਸੀ ਕਿ ਠੰਡੇ ਹਵਾ ਚੱਲੂਗੀ, ਹੁਣ ਤੇ ਕਿਤੇ ਹਵਾ ਵੀ ਨਹੀਂ ਚੱਲਦੀ।
ਇਹੋ ਚੀਜ਼ ਤੇ ਤੈਨੂੰ ਸਮਝਾਉਣਾ ਵਾ। ਹੁਣ ਕਿੰਨੀਆਂ ਸੜਕਾਂ ਬਣਦੀਆਂ, ਫਲਾਈਓਵਰ ਬਣਦੇ ਆ, ਉਹ ਸੜਕਾਂ ਬਣ ਜਾਂਦੀਆਂ ਵਾ, ਰੁੱਖ ਹਜ਼ਾਰਾਂ ਦੀ ਗਿਣਤੀ 'ਚ ਰੁੱਖ ਵੱਢੇ ਜਾਂਦੇ ਆ, ਤੇ ਰੁੱਖ ਵੱਢਣ ਤੋਂ ਬਾਅਦ ਸੜਕਾਂ ਬਣ ਜਾਂਦੀਆਂ, ਫਿਰ ਕੋਈ ਰੁੱਖ ਲਾਉਂਦਾ ਹੀ ਨਹੀਂ। ਕਹਿ ਦਿੰਦੇ ਆ ਰੁੱਖ ਲਾਉਣੇ ਆ, ਕੋਈ ਵੀ ਨਹੀਂ ਰੁੱਖ ਲਾਉਂਦਾ।
ਸਹੀ ਗੱਲ ਹੈ, ਰੁੱਖ ਤੇ ਕੋਈ ਵੀ ਨਹੀਂ ਲਾਉਂਦਾ, ਆਪਾਂ ਕਿਹੜਾ ਲਾਇਆ ਕਦੀ?
ਹਰ ਇਹ ਇਨਸਾਨ ਨੂੰ ਜ਼ਿੰਦਗੀ 'ਚ ਇੱਕ ਰੁੱਖ ਤੇ ਲਾਣਾ ਹੀ ਚਾਹੀਦਾ ਨਾ।
ਇਹੋ ਚੀਜ਼ ਤੇ ਤੈਨੂੰ ਸਮਝਾਉਂਦਿਆਂ ਵਾਂ ਕਿ ਆਪਾਂ ਏਸੀ ਨਹੀਂ, ਆਪਾਂ ਰੁੱਖ ਲਾਉਂਦੇ ਆ, ਕੁਦਰਤ ਦਾ ਏਸੀ।
ਸਹੀ ਗੱਲ ਹੈ।
ਨਾਲੇ ਸਾਰਿਆਂ ਨੂੰ ਠੰਡੀ ਹਵਾ ਮਿਲੂਗੀ।
ਆਉਣ ਵਾਲੀਆਂ ਪੀੜ੍ਹੀਆਂ ਨੂੰ ਤੱਕ ਠੰਡੀ ਹਵਾ ਮਿਲਦੀ ਰਹੂਗੀ।
ਤੇ ਹੋਰ ਕੀ, ਤਾਈਓ ਤੇ ਕਹਿੰਦੇ ਅੱਜ ਕੱਲ੍ਹ ਰੁੱਖ ਲਗਾਓ ਤੇ ਜੀਵਨ ਬਚਾਓ।
ਤੁਹਾਡੀ ਸੋਚ ਬਹੁਤ ਵਧੀਆ ਹੈ। ਸੋਚ ਬਹੁਤ ਵਧੀਆ ਹੈ। ਏਸੀ ਨਹੀਂ, ਰੁੱਖ ਲਗਾਓ।
ਹੁਣ ਆਪਾਂ ਏਸੀ ਲਵਾਉਣਾ?
ਨਹੀਂ ਨਹੀਂ, ਸਾਨੂੰ ਪੱਖਾ ਤੇ ਕੂਲਰ ਹੀ ਠੀਕ ਹੈ।
ਚੱਲ ਠੀਕ ਹੈ, ਮੈਂ ਆਉਣਾ ਵਾ ਹੁਣ ਆਫਿਸ ਹੋ ਕੇ ਤੇ ਆਪਾਂ ਲੈ ਕੇ ਆਉਣੇ ਰੁੱਖ ਤੇ ਰੁੱਖ ਲਾਈ।
ਚਲੋ ਇੰਜ ਕਰਨਾ, ਨਹੀਂ ਏਸੀ ਲਵਾਉਣਾ ਨਾ, ਇੱਕ ਫਰਾਟਾ ਵਧੀਆ ਲੈ ਆਉਣਾ ਫਿਰ।
ਫਰਾਟਾ ਨਹੀਂ, ਮੈਂ ਕੂਲਰ ਲੈ ਕੇ ਆਉਂਗਾ।
ਚਲੋ ਹਾਂ।
ਠੀਕ ਹੈ। ਚੱਲ ਠੀਕ ਹੈ ਫਿਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੇ ਮੈਂ ਆਪਣੀ ਫੈਮਿਲੀ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਬਹੁਤ ਦੇਰ ਹੋ ਗਈ ਆ, ਮੈਂ ਕੋਈ ਵੀਡੀਓ ਨਹੀਂ ਪੋਸਟ ਕਰ ਪਾਇਆ ਤੇ ਆਪਣੀ ਫੈਮਿਲੀ ਤੋਂ ਮੈਂ ਇੰਨਾ ਦੂਰ ਰਿਹਾ। ਉਹ ਕਹਿੰਦੇ ਆ ਨਾ, ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ, ਤੇ ਮੇਰੇ ਨਾਲ ਵੀ ਕੁਛ ਅਜਿਹਾ ਹੀ ਹੋਇਆ ਕਿ ਮੈਨੂੰ ਕੁਛ ਥੋੜ੍ਹੀਆਂ ਪ੍ਰੋਬਲਮਸ ਹੋ ਗਈਆਂ ਸੀ, ਜਿਸ ਕਰਕੇ ਮੈਂ ਵੀਡੀਓ ਨਹੀਂ ਕਰ ਪਾਇਆ। ਤੇ ਹੁਣ ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ ਕਰ ਦਾਂਗੇ, ਤੁਹਾਡੇ ਵਾਸਤੇ ਰੋਜ਼ ਨਵੀਂ ਨਵੀਂ ਵੀਡੀਓ ਲੈ ਕੇ ਆਵਾਂਗੇ ਵਧੀਆ ਵਧੀਆ। ਤੇ ਤੁਸੀਂ ਜਿੱਦਾਂ ਪਹਿਲਾਂ ਸਪੋਰਟ ਕਰਦੇ ਸੀ, ਹੁਣ ਵੀ ਦੱਬ ਕੇ ਸਪੋਰਟ ਕਰਿਓ। ਤੇ ਕੰਮ ਸਾਡਾ ਕਿੱਦਾਂ ਦਾ ਲੱਗਦਾ ਤੁਹਾਨੂੰ, ਇਹਦੇ ਬਾਰੇ ਜ਼ਰੂਰ ਸਾਨੂੰ ਦੱਸਿਓ। ਅੱਜ ਦੀ ਵੀਡੀਓ ਜਿਹੜੀ ਮੈਂ ਬਣਾਈ ਆ, ਇਹ ਬੜਾ ਵਿਸ਼ੇਸ਼ ਮੁੱਦਾ ਵਾ। ਅੱਜ ਕੱਲ੍ਹ ਤੁਹਾਨੂੰ ਪਤਾ ਵਾ ਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਗਿਆ, ਥਾਂ ਥਾਂ 'ਤੇ ਸੜਕਾਂ ਬਣਦੀਆਂ ਵਾ, ਪੇੜ ਕੱਟੇ ਜਾਂਦੇ ਆ, ਰੁੱਖ ਵੱਢ ਦਿੱਤੇ ਜਾਂਦੇ ਆ, ਫਿਰ ਉਹਨਾਂ ਜਗ੍ਹਾ 'ਤੇ ਰੁੱਖ ਨਹੀਂ ਲਾਏ ਜਾਂਦੇ। ਤੇ ਜਿਵੇਂ ਆਪਾਂ ਸੇਵਿੰਗ ਕਰਦੇ ਆ ਆਪਣੇ ਬੱਚਿਆਂ ਵਾਸਤੇ, ਪੈਸਾ ਜੋੜਦੇ ਹਾਂ, ਧਨ ਦੌਲਤ ਜੋੜਦੇ ਹਾਂ, ਜ਼ਮੀਨਾਂ ਬਣਾਉਂਦੇ ਹਾਂ, ਮੈਨੂੰ ਲੱਗਦਾ ਵਾ ਕਿ ਇਹ ਵੀ ਇੱਕ ਸੇਵਿੰਗ ਆ ਜੇ ਅਸੀਂ ਕਰਾਂਗੇ ਆਪਣੇ ਬੱਚਿਆਂ ਵਾਸਤੇ, ਆਉਣ ਵਾਸਤੇ, ਉਹਨਾਂ ਦਾ ਭਵਿੱਖ ਬਚਾਉਣ ਵਾਸਤੇ। ਪਾਣੀ ਵੀ ਘੱਟ ਗਿਆ, ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਗਿਆ, ਗਰਮੀ ਹੱਦ ਨਾਲੋਂ ਜ਼ਿਆਦਾ ਹੋ ਗਈ, ਬਰਦਾਸ਼ਤ ਵੀ ਨਹੀਂ ਹੁੰਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਮੇਰਾ ਮੈਸੇਜ ਹੈ ਨਾ, ਵੱਧ ਤੋਂ ਵੱਧ ਫੈਲ ਸਕੇ। ਤੇ ਜੇ ਮੇਰਾ ਕੋਈ ਮੈਸੇਜ ਵੇਖ ਕੇ ਇੱਕ ਵੀ ਰੁੱਖ ਲਗਾਉਂਦਾ ਨਾ, ਤੇ ਮੈਨੂੰ ਲੱਗੂਗਾ ਕਿ ਮੈਂ ਜਿਹੜੀ ਮਿਹਨਤ ਕੀਤੀ ਆ ਨਾ, ਉਹਦਾ ਫਲ ਤੁਸੀਂ ਮੈਨੂੰ ਦੇ ਦਿੱਤਾ। ਜਿੰਨੇ ਵੀ ਮੈਨੂੰ ਚਾਹਣ ਵਾਲੇ ਆ ਨਾ, ਸਾਰੇ ਜਾਣੇ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਰੁੱਖ ਲਗਾਓ। ਜੇ ਨਹੀਂ ਵੱਧ ਤੋਂ ਵੱਧ ਲਗਾ ਸਕਦੇ, ਕਮ ਸੇ ਕਮ ਇੱਕ ਰੁੱਖ ਤੇ ਜ਼ਰੂਰ ਲਗਾਓ, ਤਾਂ ਕਿ ਅਸੀਂ ਪ੍ਰਕਿਰਤੀ ਨੂੰ ਬਚਾ ਸਕੀਏ। ਤੇ ਜਿਹੜੇ ਜਿਹੜੇ ਵੀ ਮੇਰੇ ਭੈਣ ਭਰਾ, ਵੀਰ, ਬਜ਼ੁਰਗ ਰੁੱਖ ਲਗਾਉਣਗੇ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਰੁੱਖ ਲਗਾਏ ਆ ਤੇ ਕਿੰਨੇ ਰੁੱਖ ਲਗਾਏ ਆ, ਕਿਉਂਕਿ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਦਬਾ ਦਿਓ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ, ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਹੋਈਆਂ ਭੁੱਲਾਂ ਚੁੱਕਾਂ ਨੂੰ ਮਾਫ ਕਰਿਓ ਤੇ ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਦਾ ਖਿਆਲ ਰੱਖੋ ਤੇ ਰੁੱਖ ਜ਼ਰੂਰ ਲਗਾਓ ਜੀ। ਸਤਿ ਸ਼੍ਰੀ ਅਕਾਲ ਜੀ।